ਰੋਕਾਂਗੇ ਅਗਲੀ ਖਬਰ ਦਾ। ਐਨਡੀਪੀਐਸ ਮਾਮਲੇ ਦੇ ਵਿੱਚ ਫਗਵਾੜਾ ਦੇ ਕੁਲਦੀਪ ਨੂੰ ਜ਼ਮਾਨਤ ਮਿਲੀ ਹੈ। ਪੁਲਿਸ ਗਵਾਹਾਂ ਦੇ ਪੇਸ਼ ਨਾ ਹੋਣ ਤੇ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈ। ਦੋ ਸਾਲ ਤਿੰਨ ਮਹੀਨੇ ਤੋਂ ਨਿਆਂਇਕ ਹਿਰਾਸਤ ਵਿੱਚ ਸੀ ਕੁਲਦੀਪ। ਸਤਾਈ ਵਾਰ ਪੇਸ਼ੀ ਤੇ ਨਹੀਂ ਪਹੁੰਚੇ ਪੁਲਿਸ ਗਵਾਹ। ਵਾਰ-ਵਾਰ ਸੰਮਨ ਵੀ ਜਾਰੀ ਕੀਤੇ ਗਏ। ਸੰਮਨ ਜਾਰੀ ਹੋਣ ਤੋਂ ਬਾਅਦ ਵੀ ਇਹ ਪੇਸ਼ ਨਹੀਂ ਹੋਏ। ਸੋਲਾਂ ਦੇ ਵਿੱਚੋਂ ਸਿਰਫ ਤਿੰਨ ਗਵਾਹਾਂ ਨੇ ਹੀ ਗਵਾਹੀ ਦਿੱਤੀ ਤੇ ਇਸ ਦੇ ਵਿਚਾਲੇ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ ਐਨਡੀਪੀਐਸ ਦਾ ਇਹ ਪੂਰਾ ਮਾਮਲਾ, ਐਨਡੀਪੀਐਸ ਦੇ ਮਾਮਲੇ ਦੇ ਵਿੱਚ ਹੀ ਫਗਵਾੜਾ ਦੇ ਕੁਲਦੀਪ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ। ਪੁਲਿਸ ਗਵਾਹਾਂ ਦੇ ਪੇਸ਼ ਨਾ ਹੋਣ ਤੇ ਹਾਈ ਕੋਰਟ ਨੇ ਇਹ ਜ਼ਮਾਨਤ ਦਿੱਤੀ ਹੈ। ਆ ਦੋ ਸਾਲ ਤਿੰਨ ਮਹੀਨੇ ਤੋਂ ਕੁਲਦੀਪ ਜੋ ਕਿ ਨਿਆਂਇਕ ਹਿਰਾਸਤ ਵਿੱਚ ਸੀ, ਸਤਾਈ ਵਾਰ ਪੁਲਿਸ ਗਵਾਹ ਪੇਸ਼ੀ ਤੇ ਨਹੀਂ ਪਹੁੰਚੇ ਆ ਤੇ ਇਹੀ ਵੱਡੀ ਵਜ੍ਹਾ ਬਣੀ ਜਿਸ ਦੇ ਚਲਦੇ ਹਾਈ ਕੋਰਟ ਦੇ ਵੱਲੋਂ ਕੁਲਦੀਪ ਨੂੰ ਐਨਡੀਪੀਐਸ ਦੇ ਮਾਮਲੇ ਦੇ ਵਿੱਚ ਜ਼ਮਾਨਤ ਦਿੱਤੀ ਗਈ ਹੈ। ਜੋ ਜਾਣਕਾਰੀ ਹੈ ਕਿ ਵਾਰ-ਵਾਰ ਆ ਕੋਰਟ ਦੇ ਵੱਲੋਂ ਸੰਮਨ ਵੀ ਦਿੱਤੇ ਗਏ, ਸੰਮਨ ਜਾਰੀ ਕੀਤੇ ਗਏ, ਪਰ ਫਿਰ ਵੀ ਪੁਲਿਸ ਗਵਾਹ ਜਦੋਂ ਪੇਸ਼ ਨਹੀਂ ਹੋਏ, ਸੋਲਾਂ ਦੇ ਵਿੱਚੋਂ ਸਿਰਫ ਤਿੰਨ ਗਵਾਹਾਂ ਦੇ ਵੱਲੋਂ ਆਪਣੀ ਗਵਾਹੀ ਦਿੱਤੀ ਗਈ ਤੇ ਇਸ ਦੇ ਚੱਲਦਿਆਂ ਹੀ ਹਾਈ ਕੋਰਟ ਦੇ ਵੱਲੋਂ ਕੁਲਦੀਪ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਕੀ ਕੋ ਜਾਣਕਾਰੀ ਆ ਕੁਲਦੀਪ ਨੂੰ ਜ਼ਮਾਨਤ ਮਿਲੀ ਐਨਡੀਪੀਐਸ ਦੇ ਮਾਮਲੇ ਦੇ ਵਿੱਚ, ਜੋ ਵਜ੍ਹਾ ਦੱਸੀ ਜਾ ਰਹੀ ਹੈ ਕਿ ਪੁਲਿਸ ਗਵਾਹ ਪੇਸ਼ ਨਹੀਂ ਹੋਏ?
ਜੀ ਦੇਖੋ, ਐਨਡੀਪੀਐਸ ਦੇ ਕਈ ਮਾਮਲਿਆਂ ਵਿੱਚ ਐਦਾਂ ਦੀ ਸਥਿਤੀਆਂ ਆਈਆਂ ਸਾਹਮਣੇ ਔਰ ਕੋਰਟ ਤੇ ਪਹਿਲਾਂ ਵੀ ਇੱਕ ਤਾਂ ਐਦਾਂ ਦੇ ਆਰਡਰ ਆਏ ਨੇ, ਅਸੀਂ ਕਵਰ ਵੀ ਕੀਤੇ ਆ, ਜਿਹਦੇ ਵਿੱਚ ਪੁਲਿਸ ਕਈ ਵਾਰ ਗਵਾਹ ਨਹੀਂ ਪੇਸ਼ ਕਰ ਪਾਉਂਦੀ। ਔਰ ਉਸ ਮਾਮਲੇ ਦੀ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਦੋ ਸਾਲ ਤਿੰਨ ਮਹੀਨਿਆਂ ਤੋਂ ਇਹ ਜਿਹੜਾ ਕੁਲਦੀਪ ਆਰੋਪੀ ਸੀ, ਐਨਡੀਪੀਐਸ ਮਾਮਲੇ ਵਿੱਚ ਪੁਲਿਸ ਨੇ ਫੜਿਆ ਸੀਗਾ, ਦੋ ਸਾਲ ਤਿੰਨ ਮਹੀਨਿਆਂ ਤੋਂ ਜੇਲ੍ਹ ਦੇ ਅੰਦਰ ਸੀਗਾ ਔਰ ਸਤਾਈ ਵਾਰ ਪੇਸ਼ੀ ਤੇ ਪੁਲਿਸ ਜਿਹੜੇ ਗਵਾਹ ਸੀਗੇ ਉਹ ਪੇਸ਼ ਨਹੀਂ ਹੋ ਪਾਏ, ਸਿਰਫ ਤਿੰਨ ਹੀ ਗਵਾਹ ਪੇਸ਼ ਹੋ ਪਾਏ। ਤਾਂ ਕੋਰਟ ਨੇ ਸਾਫ਼ ਕਿਹਾ ਕਿ ਜੇ ਐਦਾਂ ਕਾਨੂੰਨ ਦੀ ਆੜ ਵਿੱਚ ਕਿਸੇ ਨੂੰ ਅੰਦਰ ਨਹੀਂ ਰੱਖ ਸਕਦੇ, ਇਹ ਸਰਾਸਰ ਸੰਵਿਧਾਨ ਦੇ ਖਿਲਾਫ ਵੀ ਔਰ ਕਾਨੂੰਨੀ ਸਹਾਰਾ ਲੈ ਕੇ ਇਸ ਤਰ੍ਹਾਂ ਅੰਦਰ ਰੱਖਣਾ ਵੀ ਗਲਤ ਹੈ। ਤਾਂ ਇਸ ਦਾ ਫਾਇਦਾ ਦਿੰਦੇ ਹੋਏ ਕੋਰਟ ਨੇ ਜ਼ਮਾਨਤ ਦਿੱਤੀ ਹੈ।
ਹਾਂ ਠੀਕ ਹੈ ਉਮੇਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ ਐਨਡੀਪੀਐਸ ਦਾ ਇਹ ਪੂਰਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਫਗਵਾੜਾ ਦੇ ਕੁਲਦੀਪ ਨੂੰ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈ, ਅੱਜ ਇਸ ਦੀ ਵਜ੍ਹਾ ਇਹ ਬਣੀ ਹੈ ਕਿ ਸਤਾਈ ਵਾਰ ਪੁਲਿਸ ਗਵਾਹ ਪੇਸ਼ੀ ਤੇ ਨਹੀਂ ਪਹੁੰਚੇ ਅਤੇ ਗਵਾਹਾਂ ਦੀ ਗਵਾਹੀ ਨਾ ਹੋਣ ਦੇ ਚੱਲਦਿਆਂ ਹੀ ਕੋਰਟ ਦੇ ਵੱਲੋਂ ਕੁਲਦੀਪ ਨੂੰ ਜ਼ਮਾਨਤ ਦਿੱਤੀ ਗਈ ਹੈ। ਅਗਲੀ ਵੱਡੀ ਖਬਰ ਰਾਧਿਕਾ ਕਤਲਕਾਂਡ ਦੇ ਨਾਲ ਜੁੜੀ ਹੋਈ ਹੈ। ਗੁਰੂਗ੍ਰਾਮ ਦੇ ਵਿੱਚ ਪਿਤਾ ਵੱਲੋਂ ਕਤਲ ਕੀਤੀ ਗਈ ਰਾਧਿਕਾ ਯਾਦਵ ਦੀ ਸਹੇਲੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਰਾਧਿਕਾ ਦੀ ਸਹੇਲੀ ਹਿਮਾਂਸ਼ਿਕਾ ਸਿੰਘ ਰਾਜਪੂਤ ਨੇ ਵੱਡਾ ਦਾਅਵਾ ਕੀਤਾ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ। ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਵੀ ਨਹੀਂ ਕਰ ਸਕਦੀ ਸੀ। ਹਰ ਗੱਲ ਦੇ ਲਈ ਰਾਧਿਕਾ ਨੂੰ ਸਫਾਈਆਂ ਦੇਣੀਆਂ ਪੈਂਦੀਆਂ ਸੀ। ਰਾਧਿਕਾ ਨੂੰ ਰੀਲਾਂ ਬਣਾਉਣ ਦਾ ਬਹੁਤ ਸ਼ੌਕ ਸੀ। ਆ ਤਾਂ ਰਾਧਿਕਾ ਦੀ ਸਹੇਲੀ ਜੋ ਕਿ ਸਾਹਮਣੇ ਹੈ, ਉਸ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਲਗਾਈਆਂ ਗਈਆਂ ਸਨ। ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਵੀ ਨਹੀਂ ਕਰ ਸਕਦੀ ਸੀ। ਦਰਅਸਲ ਰਾਧਿਕਾ ਯਾਦਵ ਜੋ ਕਿ ਟੈਨਿਸ ਦੀ ਖਿਡਾਰਨ ਸੀ, ਨੈਸ਼ਨਲ ਲੈਵਲ ਦੀ ਟੈਨਿਸ ਪਲੇਅਰ ਸੀ, ਉਸ ਦੇ ਵੱਲੋਂ ਆਪਣੀ ਟੈਨਿਸ ਦੀ ਅਕੈਡਮੀ ਵੀ ਚਲਾਈ ਜਾ ਰਹੀ ਸੀ। ਬਹੁਤ ਸਾਰੇ ਖਿਡਾਰੀਆਂ ਨੂੰ, ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਸੀ। ਤਾਂ ਪਿਛਲੇ ਦਿਨੀ ਰਾਧਿਕਾ ਦੇ ਪਿਤਾ ਦੇ ਵੱਲੋਂ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਦੋਂ ਕਿ ਆਪਣੀ ਹੀ ਧੀ ਰਾਧਿਕਾ ਯਾਦਵ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਚ ਮੁਲਜ਼ਮ ਪਿਤਾ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ। ਇੱਕ ਇੱਕ ਕਰਕੇ ਕਈ ਵੱਡੇ ਖੁਲਾਸੇ ਵੀ ਹੋ ਰਹੇ ਨੇ। ਇਸ ਦੇ ਵਿਚਾਲੇ ਰਾਧਿਕਾ ਯਾਦਵ ਦੀ ਸਹੇਲੀ ਜੋ ਕਿ ਸਾਹਮਣੇ ਆਈ ਹੈ, ਉਸ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਵੀ ਨਹੀਂ ਕਰ ਸਕਦੀ ਸੀ।
राधिका यादव एक इंटरनेशनल लेवल टेनिस प्लेयर थी। वो मेरी वो मेरी बहुत अच्छी दोस्त थी, वो बहुत ज़्यादा काइंड सोल थी, वो बहुत स्वीट थी, बहुत ज़्यादा इनोसेंट थी एंड वो पिछले अठारह साल से टेनिस परस्यू कर रही थी। उसको फोटोज क्लिक करवाना और वीडियोस वगैरह बनाना बहुत ज़्यादा पसंद था। वो जो एक कमर्शियल वीडियो उसकी चल रही है, वो एक बस नॉर्मल म्यूजिक वीडियो थी जो उसने I guess एक डेढ़ साल पहले शूट करी थी एंड उसके खुद के फादर ने उसे ड्रॉप करा था। उसके अलावा भी उसके काफी ज्यादा शूट्स थे एंड फिर धीरे धीरे करके वो सब चीजें बंद हो गई because उसके पेरेंट्स बहुत ज्यादा आपस वो बहुत ज्यादा ऐसे थे कि लोग क्या कहेंगे। उनके पास हमेशा से ही सोसाइटल प्रेशर बहुत ज्यादा था और वो हमेशा से ही ऑर्थोडॉक्स थे, मतलब रोका टोकी हर चीज में रहती थी। मतलब मैं और राधिका, हमने I think we started playing in back two thousand twelve या थर्टीन में, हम साथ में ट्रैवल भी करते थे, हमने आपस में भी बहुत सारे मैचेस खेले हैं। तो मतलब मैंने उसे देखा नहीं है कि किसी से ज्यादा बात करते हुए, हमेशा देखा है कि वो अपने पेरेंट्स के साथ ही रहती है। एंड लव जिहाद के बारे में बात हो रही है, आपके पास कोई किसी के पास कुछ प्रूफ क्यों नहीं है? लव जिहाद, वो किसी से बात भी नहीं करती थी, उसके घर पे इतनी ज्यादा रिस्ट्रिक्शंस थी, बट वो बहुत टाइम से ना अपने घर पे सफर कर रही थी बहुत ज्यादा। उसको ना घर पे बहुत ज्यादा घुटन महसूस होती थी क्योंकि ऐसे कौन ही रहना चाहेगा यार, हर चीज का एक्सप्लेन करते रहना कि क्यों कर रहे हैं, क्या कर रहे हैं, किससे बात कर रहे हो। I remember video calls पे भी उसको दिखाना पड़ता था कि अभी देखो हिमांशिका से मेरी बात हो रही है। मैं उसके घर पे भी विजिट करती थी तो उसकी एकेडमी उसके घर से हार्डली फिफ्टी मीटर्स दूर थी, बट फिर भी उसको घर पे आने का एक टाइम था।
ਚਾਰ ਮੀਲ ਦੇ ਨੇੜੇ ਭਾਰੀ ਲੈਂਡਸਲਾਈਡ ਹੋਈ ਸੀ। ਦੋਵੇਂ ਪਾਸੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਸਨ। ਲੋਕਾਂ ਨੇ ਹਾਈਵੇ ਤੇ ਰਾਤ ਕੱਟੀ। ਰਸਤਾ ਖੁੱਲ੍ਹਣ ਦਾ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ। ਹਾਲਾਂਕਿ ਮਸ਼ੀਨਾਂ ਵੱਲੋਂ ਮਲਬਾ ਹਟਾਉਣ ਦਾ ਕੰਮ ਵੀ ਲਗਾਤਾਰ ਜਾਰੀ ਹੈ। ਪਹਾੜਾਂ ਤੋਂ ਲਗਾਤਾਰ ਪੱਥਰ ਡਿੱਗਣ ਦੇ ਕਾਰਨ ਮਲਬਾ ਹਟਾਉਣ ਦੇ ਵਿੱਚ ਦੇਰੀ ਹੋ ਰਹੀ ਹੈ। ਤਾਂ ਹਿਮਾਚਲ ਦੇ ਮੰਡੀ ਦੇ ਵਿੱਚ ਵੀਹ ਘੰਟੇ ਤੋਂ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ ਪਿਆ ਹੋਇਆ, ਜਿਸ ਦੇ ਕਾਰਨ ਮੁਸਾਫਰਾਂ ਨੂੰ, ਰਾਹਗੀਰਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜੇਕਰ ਕੋਈ ਚੰਡੀਗੜ੍ਹ ਤੋਂ, ਪੰਜਾਬ ਤੋਂ ਮਨਾਲੀ ਜਾਣਾ ਚਾਹੁੰਦਾ ਹੈ ਤਾਂ ਜ਼ਰੂਰ ਤੁਹਾਨੂੰ ਇਸ ਹਾਈਵੇ ਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹਾਈਵੇ ਬਿਲਕੁਲ ਬਲੌਕ ਹੋਇਆ ਹੈ। ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਲੈਂਡਸਲਾਈਡ ਹੁੰਦੀ ਹੈ, ਉਸ ਤੋਂ ਬਾਅਦ ਵੱਡੇ ਵੱਡੇ ਪੱਥਰ ਮਲਬਾ ਰੋਡ ਤੇ ਹਾਈਵੇ ਤੇ ਆ ਕੇ ਡਿੱਗਦਾ ਹੈ, ਜਿਸ ਦੇ ਕਾਰਨ ਆਵਾਜਾਈ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਦੋਵੇਂ ਪਾਸੇ ਕੱਲ੍ਹ ਵੀ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਸਨ। ਕੱਲ੍ਹ ਦੁਪਹਿਰ ਚਾਰ ਮੀਲ ਦੇ ਨੇੜੇ ਦਰਅਸਲ ਭਾਰੀ ਲੈਂਡਸਲਾਈਡ ਹੋਈ ਸੀ ਤੇ ਲੋਕਾਂ ਦੇ ਵੱਲੋਂ ਹਾਈਵੇ ਤੇ ਹੀ ਰਾਤ ਕੱਟੀ ਗਈ। ਰਾਤ ਕੱਟਣ ਦੇ ਲਈ ਮਜਬੂਰ ਹੋਣਾ ਪਿਆ। ਰਸਤਾ ਖੁੱਲ੍ਹਣ ਦਾ ਜੋ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ। ਇਸ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਰਿੰਦਰ ਭਾਰਦਵਾਜ ਜੁੜ ਚੁੱਕੇ ਨੇ। ਵਰਿੰਦਰ, ਤਾਜ਼ਾ ਅਪਡੇਟ ਕੀ ਹੈ, ਕੀ ਕੋਈ ਜਾਣਕਾਰੀ? ਫਿਲਹਾਲ ਕਿੰਨਾ ਕੁ ਰਾਹ ਕਲੀਅਰ ਹੋ ਸਕਿਆ, ਕਿੰਨਾ ਕੁ ਸਮਾਂ ਇਸ ਆਵਾਜਾਈ ਨੂੰ ਬਹਾਲ ਹੋਣ 'ਚ ਲੱਗ ਸਕਦਾ ਹੈ?
देखिए परमिंदर, तकरीबन बीस घंटे हो चुके हैं और बीस घंटों से चंडीगढ़ मनाली नेशनल हाईवे जो है वो चार मील के पास बंद पड़ा हुआ है। पिछले कल दो बजे जो है ये लैंडस्लाइड हुआ था और उसके बाद यहाँ पर जो वाहनों की आवाजाही है वो पूरी तरीके से ठप पड़ी हुई है। पहाड़ी से लगातार पत्थर और मलबा गिर रहे थे, इस कारण पिछले कल मलबा हटाने का काम शुरू नहीं हो सका और यही कारण है कि फिर रात होगी और रात में मलबा हटाने का काम शुरू नहीं हो सका। आज सुबह जब पहाड़ी से पत्थर और मलबा गिरने का क्रम थोड़ा कम हुआ है तो यहाँ पर मशीनरी तैनात कर दी गई है और मलबा हटाने का कार्य शुरू कर दिया गया है और अनुमान यही लगाया जा रहा है कि अगले शायद दो से अढ़ाई घंटे में ये मलबा हट जाएगा, अगर ऊपर से पहाड़ी से और मलबा और पत्थर नहीं गिरते हैं तो तो उस स्थिति में यही अनुमान है कि दो से ढाई घंटे में जो है ये मलबा हट जाएगा और उसके बाद फिर इस हाईवे को यहाँ पर यातायात के लिए बहाल कर दिया जाएगा। जी परमिंदर।
ਹਾਂ ਵਰਿੰਦਰ, ਕਿੰਨੇ ਕੁ ਲੋਕ ਜਿਹੜੇ ਕਿ ਖੱਜਲ ਖੁਆਰੀ ਦੇ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਾਂ ਜਿਨ੍ਹਾਂ ਦੇ ਵੱਲੋਂ ਰਾਤ ਕੱਟੀ ਗਈ, ਜੋ ਕਿ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਹਾਈਵੇ ਖੁੱਲੇ?
देखिए, ऐसे और एग्जैक्ट आंकड़ा तो नहीं है, लेकिन आप ये मान के चलिए कि हजारों की संख्या में जो पर्यटक हैं जो मनाली की तरफ गए थे और खासतौर पर आजकल सीजन चला हुआ है सब्जियों का, टमाटर का, उस प्रकार की बहुत से ऐसे मालवाहक वाहन है जो सब्जियां वगैरह लेके जो आ जा रहे हैं, वो सारी की सारी गाड़ियां जो है इसमें फंसी हुई। तकरीबन आप ये मान के चलिए कि पाँच सौ से ज्यादा गाड़ियां जो है वो दोनों तरफ हाईवे के जो है वो फंसी हुई हैं, जिसमें लोग जो है वो बड़ी संख्या में मौजूद है। हमने कुछ लोगों से वहां पर जो है वो मौके पर जाकर बात भी की। कुछ लोग महाराष्ट्र से एडवेंचर कैंप के लिए एन सी सी के कैडेट्स आए हुए हैं। हालांकि उन्होंने पिछले कल जो है मनाली में रिपोर्ट करना था, लेकिन जब हाईवे बंद पड़ा हो तो उनको जो है वो रात यहीं पे बितानी पड़ी, हाईवे पे ही बितानी पड़ी गाड़ी में। और अब जब हाईवे खुलेगा तो उसके बाद फिर वो मनाली में अपने एडवेंचर कैंप में शामिल हो पाएंगे।
ਜੀ
तो इस प्रकार से ऐसे बहुत से लोग हैं जो किसी ना किसी जरूरी काम से जो है वो आ जा रहे थे, लेकिन हाईवे बंद पड़ा हुआ और इस कारण उनकी जो यात्रा है वो इस वक्त जो है वो रुकी हुई है। जी परमिंदर।
ਹਾਂ ਠੀਕ ਹੈ ਵਰਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹਿਮਾਚਲ ਦੇ ਮੰਡੀ ਦੇ ਵਿੱਚ ਵੀਹ ਘੰਟੇ ਤੋਂ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ ਪਿਆ ਹੋਇਆ। ਤੁਹਾਨੂੰ ਅਸੀਂ ਮੌਕੇ ਦੀਆਂ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਲੋਕਾਂ ਨੂੰ ਰਾਤ ਵੀ ਇੱਥੇ ਕੱਟਣੀ ਪਈ ਤੇ ਲੋਕਾਂ ਦੇ ਵੱਲੋਂ ਰਾਹ ਖੁੱਲ੍ਹਣ ਦਾ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ। ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਲਗਾਤਾਰ ਮਲਬੇ ਨੂੰ ਹਟਾਉਣ ਦੀ ਜੋ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ, ਰਾਹ ਨੂੰ ਕਲੀਅਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
इस वक्त मैं चंडीगढ़ मनाली नेशनल हाईवे पर।